ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਕੈਦ ਰਹੇ ਉਹਨਾਂ ਦੇ ਸੱਤ ਸਾਥੀਆਂ ਨੂੰ ਪੰਜਾਬ ਲਿਆਂਦੇ ਜਾਣ ਤੋਂ ਬਾਅਦ ਸ਼ੁੱਕਰਵਾਰ ਨੂੰ ਅੰਮ੍ਰਿਤਸਰ ਦੀ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਸਮੇਂ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਗਏ। ਦਰਅਸਲ ਪੰਜਾਬ ਸਰਕਾਰ ਨੇ ਬੀਤੇ ਦਿਨੀ ਇਹਨਾਂ ਸੱਤ ਜਣਿਆਂ ਉੱਤੇ ਦੁਬਾਰਾ ਐਨਐਸਏ ਨਾ ਲਾਏ ਜਾਣ ਦਾ ਫੈਸਲਾ ਲਿਆ ਸੀ। ਇਸ ਮਗਰੋਂ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਫਰਵਰੀ 2023 ਵਿੱਚ ਅਜਨਾਲਾ ਥਾਣੇ ਉੱਤੇ ਅਟੈਕ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ 4 ਦਿਨਾਂ ਦਾ ਰਿਮਾਂਡ ਮਿਲ ਗਿਆ।
ਇਹ ਅੱਜ ਸਾਡੇ 39/23 ਥਾਣਾ ਅਜਨਾਲਾ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ ਵਿੱਚ ਇਹ ਸੱਤ ਦੋਸ਼ੀ ਜਿਹੜੇ ਕਿ ਐਨਐਸਏ ਤਹਿਤ ਡਿਬਰੂਗੜ੍ਹ ਅਸਾਮ ਦੇ ਵਿੱਚ ਬੰਦ ਸੀਗੇ, ਉਹਨਾਂ ਦੀ ਰਿਹਾਈ ਹੋਣ ਤੇ ਉਹਨਾਂ ਨੂੰ ਇਸ ਮੁਕੱਦਮਾ ਵਿੱਚ ਅਰੈਸਟ ਕਰਕੇ ਅੱਜ ਅਸੀਂ ਮਾਨਯੋਗ ਜੇਐਮਐਫਸੀ ਅਜਨਾਲਾ ਜੀ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜੋ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਮੁਕੱਦਮੇ ਦੇ ਵਿੱਚ ਉਹ ਜਿਹੜੀ ਆ ਰਿਕਵਰੀ ਕਰਕੇ ਇਹਨਾਂ ਨੂੰ ਸਖਤ ਸਜ਼ਾ ਦਵਾਈ ਜਾਵੇ।
ਤੇ ਕੀ ਰਿਕਵਰੀ ਦੀ ਉਮੀਦ ਹੈ ਇਹਨਾਂ ਤੋਂ?
ਇਹ ਵੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਤੁਹਾਨੂੰ ਇਹਦੇ ਬਾਰੇ ਜਦੋਂ ਦੁਬਾਰਾ ਪੇਸ਼ ਕਰਾਂਗੇ ਫਿਰ ਕਲੀਅਰ ਕਰਾਂਗੇ।
ਕਿੰਨੀ ਤਰੀਕ ਨੂੰ ਪੇਸ਼ ਦੁਬਾਰਾ ਕੀਤਾ ਜਾਵੇਗਾ?
ਇਹ 25 ਤਰੀਕ ਨੂੰ।
ਤੇ ਸਰ, ਕਿਹੜੀ ਜੇਲ੍ਹ 'ਚ ਹੈ, ਪੰਜਾਬ 'ਚ ਕਿ ਆਊਟ ਆਫ?
ਨਹੀਂ ਜੀ, ਪੰਜਾਬ ਅੰਮ੍ਰਿਤਸਰ ਦੇ ਵਿੱਚ।
ਵਕੀਲ ਨੇ ਦੱਸਿਆ ਕਿ ਪੁਲਿਸ ਨੇ ਕੋਰਟ ਕੋਲੋਂ 7 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਉਹਨਾਂ ਨੂੰ 4 ਦਿਨਾਂ ਦਾ ਰਿਮਾਂਡ ਹੀ ਦਿੱਤਾ ਗਿਆ।
ਜਿਹੜਾ ਰਿਮਾਂਡ ਮਿਲਿਆ ਹੈ, ਉਹ 25 ਤਰੀਕ ਤੱਕ ਮਿਲਿਆ ਹੈ। ਉਹਨਾਂ ਨੇ ਅਦਾਲਤ ਦੇ ਵਿੱਚ ਸਰਕਾਰ ਨੇ ਬਹਿਸ ਕੀਤੀ ਸੀ ਕਿ ਅਸੀਂ ਇਹਨਾਂ ਤੋਂ ਮੋਬਾਈਲ ਬਰਾਮਦ ਕਰਨੇ ਨੇ, ਵੈਪਨ ਬਰਾਮਦ ਕਰਨੇ ਨੇ, ਤਾਂ ਅਸੀਂ ਇਹ ਆਨਸਰ ਦਿੱਤਾ ਸੀ ਕਿ ਜਿਹੜੇ 2 ਸਾਲ ਦੇ ਬਾਅਦ, ਫੋਰ ਐਗਜ਼ਾਮਪਲ, ਮੈਂ ਮੋਬਾਈਲ ਕਿਸੇ ਅਲਮਾਰੀ 'ਚ ਰੱਖ ਗਿਆ ਤੇ 2 ਸਾਲ ਦੇ ਬਾਅਦ ਮੈਂ ਮੋਬਾਈਲ ਆਪਦੀ ਅਲਮਾਰੀ 'ਚ ਕਿਵੇਂ ਕੱਢ ਕੇ ਦੇਵਾਂਗਾ ਇਹਨਾਂ ਨੂੰ? ਕਿਹੜਾ ਵੈਪਨ ਹੈ? ਵੈਪਨ ਤਾਂ ਆਲਰੇਡੀ ਉੱਥੇ ਪੇਸ਼ ਹੋ ਚੁੱਕੇ ਨੇ ਅੰਮ੍ਰਿਤਸਰ ਅਦਾਲਤ ਦੇ ਅੰਦਰ ਇਸ ਕੇਸ ਦੇ ਵਿੱਚ। ਸੋ ਸਾਡੀ ਇਹ ਰਿਕੁਐਸਟ ਸੀ ਕਿ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਗੁਰਮੀਤ ਸਿੰਘ ਬੁੱਕਣਵਾਲ ਨੂੰ ਪਹਿਲਾਂ ਹੀ ਅਜਨਾਲਾ ਕਾਂਡ ਤੋਂ ਫੜਿਆ ਤੇ ਇਹ 'ਚ ਕਿਉਂ ਪੇਸ਼ ਕੀਤਾ?
ਜਿਨ੍ਹਾਂ ਸੱਤ ਜਣਿਆਂ ਨੂੰ ਪੰਜਾਬ ਲਿਆਂਦਾ ਗਿਆ, ਉਹ ਹਨ ਬਸੰਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ, ਦਲਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਔਜਲਾ, ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ ਅਤੇ ਕੁਲਵੰਤ ਸਿੰਘ ਧਾਲੀਵਾਲ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਦੋ ਸਾਥੀ ਪਪਲਪ੍ਰੀਤ ਸਿੰਘ ਅਤੇ ਵਰਿੰਦਰ ਸਿੰਘ ਫਿਲਹਾਲ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਹੀ ਬੰਦ ਹਨ। ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਕਰੀਬ 2 ਸਾਲ ਪਹਿਲਾਂ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਗਿਆ ਸੀ।